मैं बहुत प्राउड फील कर रही हूँ कि मुझे अवॉर्ड मिला आ, ने ने और है और मैं सबको धन्यवाद देना चाहती हूँ कि उन्होंने बहुत लिए बड़ी अपॉर्चुनिटी दी और स्पेशली अपने पेरेंट्स को थैंक यू करना चाहती हूँ उन्होंने मेरे लिए बहुत कुछ किया मैं देखा अच्छे अपने समाज वास्ते अपने शहर वास्ते ਜਿਵੇਂ ਪਿਤਾ ਦੀ ਪਦਵੀ ਨੂੰ ਬਾਅਦ ਚ ਦੇਖਦਾ ਹੈ ਆਪਣੇ ਸ਼ਹਿਰ ਦੇ ਵਾਸਤੇ ਜਿਹੜੀ ਪਦਵੀ ਨੇ ਮਲਾ ਸਾਨੂ ਨੇ ਆਪਣੇ ਸ਼ਹਿਰ ਨੂੰ ਇੰਨਾ ਉੱਪਰ ਉਚਾਈਆਂ ਉੱਪਰ ਲੈ ਕੇ ਗਈ ਹੈ ਪੰਜਾਬ ਦੇ ਨਾਮ ਇੰਨਾ ਉੱਪਰ ਲੈ ਕੇ ਗਈ ਹੈ ਮੇਰੇ ਲਈ ਉਹ ਜ਼ਿਆਦਾ ਇੰਪੋਰਟੈਂਟ ਹੈ ਤੇ ਅੱਜ ਸਾਰਾ ਸ਼ਹਿਰ ਇਕੱਠਾ ਹੋ ਕੇ ਸਾਨੂ ਨੂੰ ਸਨਮਾਨਿਤ ਕਰਨ ਲਈ ਇੱਕ ਰੋਡ ਸ਼ੋਅ ਆਪਾਂ ਕਰ ਰਹੇ ਆ ਐਮ ਐਲ ਏ ਸਾਹਿਬ ਐਮ ਪੀ ਸਾਹਿਬ ਆਪਣੇ ਡੀ ਸੀ ਸਾਹਿਬ ਸਭ ਨੇ ਇਕੱਠੇ ਹੋ ਕੇ ਜਿਹੜਾ ਇਹ ਰੋਡ ਸ਼ੋਅ ਪਲਾਨ ਕੀਤਾ ਹੈ ਮੈਂ ਸਭ ਦਾ ਬਹੁਤ-ਬਹੁਤ ਧੰਨਵਾਦੀ ਹਾਂ ਤੇ ਪਰਮਾਤਮਾ ਕਰੇ ਬੀਟੀ ਨੂੰ ਹੋਰ ਪਰਮਾਤਮਾ ਹਿੰਮਤ ਬਖਸ਼ੇ ਤੇ ਹੋਰ ਆਪਣੀਆਂ ਚੜ੍ਹਾਈਆਂ ਚੜ੍ਹੇ ਤੇ ਦੇਸ਼ ਦਾ ਨਾਮ ਦੀ ਬੱਚੀ ਸ਼ਾਨਵੀ ਸੂਦ ਨੇ ਰੋਪੜ ਸ਼ਹਿਰ ਦਾ ਨਾਮ ਰੌਸ਼ਨ ਕੀਤਾ ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ ਜਿੱਥੇ ਪਿਛਲੇ 1.5 ਸਾਲ ਦੇ ਸਮੇਂ ਚ ਸ਼ਾਨਵੀ ਸੂਦ ਪੂਰੇ ਦੇਸ਼ ਦੇ ਵਿੱਚ ਵੱਡੇ ਪਹਾੜਾਂ ਤੇ ਵੱਡੀਆਂ ਚੋਟੀਆਂ ਤੇ ਇੱਕ ਛੋਟੀ ਉਮਰ ਚੜ ਕੇ ਆਈ ਹੈ ਬਹੁਤ ਨਾਮੀ ਵਰਲਡ ਦੀ ਪਰਬਤ ਅਰੁਹੀ ਬਣੀ ਹੈ ਮਾਉਂਟੇਨियर ਬਣੀ ਹੈ ਅੱਜ ਜਿਹੜੀ ਇੱਕ ਹੋਰ ਸਭ ਤੋਂ ਵੱਡੀ ਪ੍ਰਾਪਤੀ ਕੀਤੀ ਹੈ ਕਿ ਸ਼ਾਨਵੀ ਸੂਦ ਦੇ ਹੌਸਲੇ ਨੂੰ ਦੇਖਦੇ ਹੋਏ ਸਾਨਵੀ ਸੂਤ ਦੀ ਮਿਹਨਤ ਨੂੰ ਦੇਖਦੇ ਹੋਏ ਸਾਨਵੀ ਸੂਤ ਦੀਆਂ ਪ੍ਰਾਪਤੀਆਂ ਨੂੰ ਦੇਖਦੇ ਹੋਏ ਇਹਨੂੰ ਸਾਡੇ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਬਾਲ ਪੁਰਸਕਾਰ ਸਾਨਵੀ ਸੂਤ ਨੂੰ ਮਿਲਿਆ ਜਿਹਦੇ ਲਈ ਜਿੱਥੇ ਸਾਨਵੀ ਸੂਤ ਤਾਂ ਵਧਾਈ ਦੇ ਪਾਤਰ ਹੈ ਉੱਥੇ ਸਾਨਵੀ ਸੂਤ ਦੇ ਸਾਡੇ ਫਾਦਰ ਸਾਹਿਬ ਖੜੇ ਨੇ ਦੀਪਕ ਸੂਤ ਜੀ ਕੋਟ ਸਾਹਿਬ ਨੇ ਸਾਡੇ ਘੁੰਮਣ ਸਾਹਿਬ ਤੇ ਸਾਰਾ ਰੋਪੜ ਸ਼ਹਿਰ ਇਸ ਚੀਜ਼ ਨੂੰ ਸੈਲੀਬ੍ਰੇਟ ਕਰ ਰਿਹਾ ਕਿ ਸਾਡੇ ਸ਼ਹਿਰ ਦੀ ਬੱਚੀ ਨੂੰ ਪ੍ਰਧਾਨ ਮੰਤਰੀ ਬਾਲ ਪੁਰਸਕਾਰ ਮਿਲਿਆ ਤੇ ਜਿਸ ਬੱਚੀ ਦੀਆਂ ਇਸ ਉਮਰ ਦੇ ਵਿੱਚ ਇਹ ਪ੍ਰਾਪਤੀਆਂ ਹੋ ਗਈਆਂ ਉਹ ਆਉਣ ਵਾਲੇ ਸਾਰੇ ਕੈਰੀਅਰ ਦੇ ਵਿੱਚ ਆਪਣੇ ਸ਼ਹਿਰ ਦੇ ਲਈ ਹੋਰ ਵੱਡੀਆਂ ਪ੍ਰਾਪਤੀਆਂ ਕਰੇਗੀ ਸ਼ਹਿਰ ਦਾ ਨਾਮ ਰੌਸ਼ਨ ਕਰੇਗੀ ਤੇ ਹੋਰ ਬੱਚੇ ਵੀ ਸਾਨ ਵੀ ਸੂਤ ਦੇ ਕੋਲੋਂ ਮੋਟੀਵੇਟ ਹੋਣਗੇ ਦਿਸ਼ਾ ਲੈਣ